ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਉਰਫ ਕਿੱਕਰ ਸਿੰਘ ਤੇ ਤੁਸੀਂ ਮੇਰੇ ਚੈਨਲ OK JATTA ਤੇ ਦੇਖ ਰਹੇ ਹੋ ਮੁਕਲਾਵਾ। ਤੇ ਬਹੁਤ ਦਿਨਾਂ ਤੋਂ ਮੁਕਲਾਵਾ ਜਿਹੜਾ ਨਾਟਕ ਸੀ ਉਹ ਆ ਨਹੀਂ ਸੀ ਰਿਹਾ ਕਿਸੇ ਕਾਰਨ ਕਰਕੇ, ਤੇ ਮੈਂ ਕੁਝ ਗੱਲਾਂ ਦੇ ਵਿੱਚ ਬਾਹਰ ਗਿਆ ਸੀ। ਇੱਕ ਤਾਂ ਗੱਲਾਂ 'ਚ ਨਹੀਂ, ਮਤਲਬ ਮੈਂ ਬਾਹਰ ਗਿਆ ਹੋਇਆ ਸੀ, ਇੱਕ ਤਾਂ ਸ਼ੂਟ ਦੇ ਉੱਤੇ, ਦੂਜਾ ਸੀਗਾ ਮੈਂ ਬਈ ਮੱਥਾ ਟੇਕਣ ਗਿਆ ਸੀ। ਤੇ ਇਸ ਕਰਕੇ ਸਾਡੀ ਸਾਰੀ ਟੀਮ ਜਿਹੜੀ ਸੀਗੀ ਕਿਤੇ ਨਾ ਕਿਤੇ ਬਿਜ਼ੀ ਹੋ ਗਈ, ਕਿਉਂਕਿ ਕੁਝ ਦਿਨ ਦਿੱਤੇ ਹੁੰਦੇ ਨੇ ਸਾਡੇ ਸ਼ੂਟ ਦੇ ਲਈ। ਉਹ ਦਿਨਾਂ ਦੇ ਵਿੱਚੋਂ ਸਾਡੀ ਮਾਤਾ ਵੀ ਬਿਜ਼ੀ ਸੀਗੇ ਤੇ ਇੱਧਰ ਮੇਰੀ ਪਤਨੀ ਸਾਹਿਬਾ ਉਹ ਵੀ ਬਿਜ਼ੀ ਸੀਗੇ। ਤੇ ਹੁਣ ਜਿਹੜਾ ਹੈਗਾ ਹੈ ਮੁਕਲਾਵਾ ਜਿਹੜਾ ਰੈਗੂਲਰ ਚੱਲੂਗਾ। ਤੁਸੀਂ ਚੈਨਲ ਨੂੰ ਚੰਗੀ ਤਰ੍ਹਾਂ ਵੇਖਦੇ ਰਹੋ, ਸਬਸਕ੍ਰਾਈਬ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਹੁਣ ਤੁਹਾਨੂੰ ਜਿਹੜੀ ਹੈਗੀ ਹੈ ਵੀਡੀਓ ਹਰ ਰੋਜ਼ ਮਿਲਿਆ ਕਰੂਗੀ, ਠੀਕ ਹੈ ਜੀ। ਤੁਸੀਂ ਸਾਰੇ ਨੇ ਇਸ ਤਰ੍ਹਾਂ ਪਿਆਰ ਦਿੰਦੇ ਰਹੋ, ਜਿਵੇਂ ਮੁਕਲਾਵੇ ਨੂੰ ਪਹਿਲਾਂ ਦਿੱਤਾ ਹੁਣ ਵੀ ਪਿਆਰ ਉਸੇ ਤਰ੍ਹਾਂ ਦੇਣਾ। ਔਰ ਮੁਕਲਾਵਾ ਨਾਟਕ ਦੇ ਵਿੱਚ ਤੁਸੀਂ ਜੋ ਵੀ ਸੁਜੈਸ਼ਨ ਦੇਣਾ ਚਾਹੁੰਦੇ ਹੋ ਤੁਸੀਂ ਦੇ ਸਕਦੇ ਹੋ। ਤੇ ਤੁਹਾਨੂੰ ਜਿਹੜਾ ਇੰਤਜ਼ਾਰ ਕਰਵਾਇਆ ਉਹਦੇ ਲਈ ਮੈਂ ਮਾਫੀ ਮੰਗਦਾ, ਠੀਕ ਹੈ ਜੀ। ਔਰ ਮੇਰੀ ਟੀਮ ਦੇ ਨਾਲ ਹੁਣ ਮੈਂ ਸਾਰਿਆਂ ਨਾਲ ਤੁਹਾਡਾ ਵਾਅਦਾ ਕਰਦਾ ਕਿ ਤੁਹਾਨੂੰ ਜਿਹੜਾ ਐਪੀਸੋਡ ਲੇਟ ਨਹੀਂ ਕਰੂੰਗਾ। ਤੁਸੀਂ ਜਰੂਰ ਦੇਖਿਓ ਮੁਕਲਾਵਾ। ਧੰਨਵਾਦ।